ਕਰਾ ਦੇਣੇ ਆ, ਦੱਸੋ ਤੁਸੀਂ।
ਚੱਲ ਠੀਕ ਹੈ, ਕਰਾ ਦੇ ਫਿਰ।
ਚਲੋ ਕਹਿ ਦੇਣਾ ਉਹਨਾਂ ਨੂੰ।
ਕਹਿ ਦੇ ਫਿਰ ਜਾ।
ਦੱਸੋ ਕਿੰਨਾ ਲੱਗਣਾ ਵਾ ਹੋਰ ਰੰਗ ਤੇ ਲੈ ਆਉਨੇ ਆ।
ਤਾਂ ਹੀ ਮੈਂ ਉਹਨਾਂ ਨੂੰ ਕਿਹਾ ਸੀ ਕਿ ਉਹ ਵਿਆਹ ਤੇ ਹੀ ਵੱਧ ਛੁੱਟੀਆਂ ਲੈ ਕੇ ਆ ਜਾਊਗਾ।
ਚਲੋ ਕੋਈ ਗੱਲ ਨਹੀਂ ਭਾਬੀ ਜੀ, ਮੈਂ ਨਾ ਇਹਨਾਂ ਨੂੰ ਪੁੱਛਣੀ ਆ ਤੇ ਕੀ ਆਂਦੇ ਆ ਤੇ ਫਿਰ ਮੈਂ ਤੁਹਾਨੂੰ ਦੱਸਣੀ ਆ, ਤੁਸੀਂ ਬਹੋ, ਮੈਂ ਪੁੱਛ ਕੇ ਆਈ ਜੀ।
ਤੇ ਹੁਣ ਮੈਂ ਕਿਹਾ ਮੰਮੀ ਇਦਾਂ ਕਰੀਏ, ਸਾਰੇ ਘਰ ਨੂੰ ਕਰਾ ਦਈਏ, ਆਂਦੇ ਕਰਾ ਲਓ।
ਸੱਚੀ?
ਆਹੋ।
ਜੇ ਇੰਨੀ ਗੱਲ ਆਂਦੇ ਆ ਨਾ ਤੇ ਤੁਸੀਂ ਟਾਈਮ ਨਾ ਲਾਓ, ਮਿੰਟੋ ਮਿੰਟ ਜਾ ਕੇ ਸਾਰਾ ਸਮਾਨ ਵੀ ਲੈ ਆਓ ਤੇ ਉਹਨਾਂ ਨਾਲ ਗੱਲ ਵੀ ਕਰ ਲਓ।
ਵੇਖਾਂ ਕਿੱਡੀਆਂ ਪੁੱਠੀਆਂ ਸਿੱਧੀਆਂ ਉਹਨੂੰ ਸਕੀਮਾਂ ਦੇਣ ਡਈ ਏ। ਜਿੰਨਾ ਕੁ ਕੰਮ ਮੈਂ ਆਖਿਆ ਨਾ ਓਨਾ ਕੀ ਕੀਤਾ, ਰਹਿਣ ਦੋ ਤੁਸੀਂ। ਤੇ ਮੇਰੀ ਸੁਣ ਗੱਲ, ਇੱਧਰ ਆ ਪਹਿਲਾਂ ਮੈਂ ਤੇਰੇ ਕੰਨ ਖਿਚਾਣ ਕੇ।
ਮੈਂ ਮੰਮੀ ਕਾਹਦੀਆਂ ਸਕੀਮਾਂ ਦੇਣ ਦੀਆਂ, ਤੁਸੀਂ ਕਿਹਾ ਵਾ ਵੀ ਕਰਾ ਲਓ।
ਮੰਮੀ ਮੇਰੀ ਗੱਲ ਤੇ ਸੁਣੋ, ਆਪੇ ਤੁਸੀਂ ਇੱਥੇ ਹਾਂ ਕਰਤੀ ਏ।
ਮੈਂ ਕਹਿੰਦੀ ਆ ਵੀ ਮੇਰੇ ਗਲੋਂ ਲੱਥੇਗਾ, ਚੱਲ ਮੈਂ ਇੱਕ ਵਾਰੀ ਹਾਂ ਕਰ ਛੱਡਣੀ ਆ, ਤੇ ਤੂੰ ਉਸੇ ਗੱਲ ਨੂੰ ਲੈ ਕੇ ਬਹਿ ਗਿਆ। ਮੈਂ
ਤੇ ਮੰਮੀ ਫਿਰ ਕੀ ਹੋ ਗਿਆ ਵਾ? ਇਹ ਚ ਭਲਾ ਕਿਹੜੀ ਗੱਲ ਮਾੜੀ ਆ ਦੱਸ?
ਉਹ ਚੱਲ ਪਿੰਦਰ, ਐਵੇਂ ਲੜਾਈ ਨਾ ਪਾਓ, ਹੁਣ ਚੁੱਪ ਕੀਤੇ ਰਹੋ।
ਜਿਹੜਾ ਹੋ ਗਿਆ ਨਾ ਹੋ ਗਿਆ, ਚੱਲ ਇੱਧਰ ਆ, ਮੈਂ ਤੇਰੇ ਪਹਿਲਾਂ ਕੰਨ ਖਿਚਾਣ ਕੇ।
ਹੁਣ ਉਹਨੂੰ ਨਾ ਕੁਝ ਕਹਿਣ ਡੈ ਪਿਓ, ਕੋਈ ਹਾਲ ਨਹੀਂ ਵੀ ਉਹ ਮਿੰਟ ਚੋਂ ਦੀ ਬਦਲ ਗਏ ਨਹੀਂ, ਇਹਨਾਂ ਦਾ ਕੋਈ ਇਤਬਾਰ ਨਹੀਂ ਉਹ।
ਇੱਧਰ ਆ ਨੀ, ਮੇਰੀ ਗੱਲ ਸੁਣ। ਲਿਆ ਹਾਂ ਮੈਨੂੰ ਦੇ ਪੈਸੇ ਜਿਹੜੇ ਤੂੰ ਇਕੱਠੇ ਕੀਤੇ ਨੇ, ਵੱਡੇ ਸ਼ਾਹੂਕਾਰ ਬਣੇ ਆ ਦੋਵੇਂ ਜੀ। ਗੱਲ ਗੱਲ ਤੇ ਆਖਣ ਡਿਆ ਵੀ ਮੰਮੀ ਸਾਡੇ ਕੋਲ ਹੈਗੇ ਨੇ ਪੈਸੇ, ਅਸੀਂ ਕੰਮ ਕਰਾ ਲਈਏ। ਤੁਹਾਨੂੰ ਪਤਾ ਵਾ ਵੀ ਘਰ ਦਾ ਕੰਮ ਕਿਤਨਾ ਚੱਲਦਾ, ਨਿੱਕੇ ਮੋਟੇ ਕੰਮ ਕਰਨੇ ਹੁਣ ਤੇ ਕਿੰਨੀ ਪੈਸੇ ਦੀ ਲੋੜ ਹੁੰਦੀ ਆ। ਲਿਆ ਦੇ ਮੈਨੂੰ ਪਹਿਲਾਂ, ਮੈਂ ਉਹਨਾਂ ਨਾਲ ਤੇ ਹਿਸਾਬ ਕਰਾਂ, ਜਿਹੜੇ ਵਧਣਗੇ ਨਾ ਫਿਰ ਵੇਖ ਲਾਂਗੇ ਜੋ ਹੋਏਗਾ।
ਮੇਰੇ ਕੋਲ ਮੰਮੀ ਕਿੱਥੋਂ ਆਉਣੇ ਆ?
ਉਹ ਤਾਂ ਬੜੀਆਂ ਫੁੰਡਾਂ ਮਾਰਨ ਡਿਆ, ਮੰਮੀ ਅਸੀਂ ਆਪੇ ਕਰਾ ਲਾਂਗੇ, ਅਸੀਂ ਆਪੇ ਕਰਾ ਲਵਾਂਗੇ। ਅਸਕਰ ਹੋਣਗੇ ਤੁਹਾਡੇ ਦੋਵਾਂ ਕੋਲ ਤੇ ਫੇਰ ਹੀ ਉਹ ਹਾਂ ਕਰਨ ਡਿਆ ਨਾ।
ਤੇ ਮੰਮੀ ਉਹਨਾਂ ਕੋਲ ਹੋਣਗੇ, ਮੈਨੂੰ ਕੀ ਪਤਾ, ਮੇਰੇ ਕੋਲ ਤੇ ਜਿਹੜਾ ਕੋਈ ਹੋਏ ਮੈਂ ਤੇ ਤੁਹਾਨੂੰ ਉਸੇ ਵੇਲੇ ਫੜਾ ਦਿੰਨੀ ਆ।
ਅੱਛਾ, ਉਹ ਕੱਲਾ ਹੀ ਗੱਲ ਕਰਦਾ ਇੰਨੀ ਗੱਲ, ਜਿੰਨਾ ਚਿਰ ਤੂੰ ਨਾ ਉਹਨੂੰ ਸਲਾਹ ਦੇ ਉਹ ਕਿੱਦਾਂ ਕਦਮ ਉਠਾ ਸਕਦਾ ਵਾ? ਤੇਰੇ ਸਹਿਣ ਨਾਲ ਹੀ ਉਹ ਤੁਰਿਆ।
ਮੰਮੀ ਤੁਸੀਂ ਬਾਹਰ ਵਾਲੀ ਗੱਲ ਸੁਣ ਕੇ ਕਹਿੰਦੇ ਹੋ ਨਾ, ਉਹ ਤਾਂ ਉਹਨਾਂ ਨੇ ਮੈਨੂੰ ਦੱਸਿਆ ਤੇ ਮੈਂ ਤਾਂ ਕਹਿਤਾ ਕਿ ਚਲੋ ਮੰਮੀ ਨੇ ਜੇ ਹਾਂ ਕੀਤੀ ਤੇ ਤੁਸੀਂ ਟਾਈਮ ਨਾ ਲਾਓ।
ਚੁੱਪ ਕਰਕੇ ਤੇ ਬੈਠੇ ਰਿਹਾ ਕਰੋ, ਜਿੰਨਾ ਕੁ ਮੈਂ ਕੰਮ ਆਨੀ ਹੋਈ ਹੈ ਨਾ ਓਨਾ ਕੀ ਕਰਾਇਆ ਕਰੋ, ਐਵੇਂ ਕਿਸੇ ਤੋਂ ਹੁੰਦਿਆਂ ਬੇਇੱਜ਼ਤੀ ਨਾ ਕਰਾ ਕੇ ਬਹਿ ਜਿਆ ਕਰੋ।
ਤੇ ਮੰਮੀ ਉਹਨਾਂ ਕੀ ਕੰਮ ਕਰਾਈਦਾ ਜਿੰਨਾ ਕੁ ਤੁਸੀਂ ਆਂਦੇ ਹੋ, ਅਸੀਂ ਆਪਣੇ ਆਪ ਕਿੱਥੋਂ ਕੁਝ ਕਰਾਉਣਾ ਹੁੰਦਾ ਵਾ।
ਮੈਂ ਤੇ ਆਖਿਆ ਬੜੀਆਂ ਡਿਆ ਵਾ ਫੁੰਡਾ ਮਾਰ, ਖਰੇ ਤੇਰੇ ਪਿੱਛੇ ਡਿਆ ਉਹ ਕਰਨ ਗੱਲਾਂ।
ਤੇ ਮੈਂ ਮੰਮੀ ਕਿਹੜੀ ਇੱਥੇ ਕੋਈ ਨੌਕਰੀ ਕਰਦੀ, ਸਾਰਾ ਦਿਨ ਘਰ ਤੇ ਕੰਮ ਕਰਦੀ ਆ।
ਕੰਮ ਤੇ ਚਲੋ ਘਰ ਦਾ ਹੀ ਕਰੀਦਾ ਵਾ, ਇਹ ਗੱਲ ਤੇ ਹੈਗੀ ਘਰ ਦਾ ਹੀ ਕਰਨਾ ਹੁੰਦਾ, ਕਿਹੜਾ ਕਿਤੇ ਲੋਕਾਂ ਦਾ ਕਰਨਾ ਹੁੰਦਾ ਹੈ। ਪਰ ਜਦੋਂ ਕੋਈ ਫੁੰਡਾ ਮਾਰਦਾ ਉਦੋਂ ਪਤਾ ਹੀ ਹੁੰਦਾ ਵੀ ਪੱਲਾ ਹੈਗਾ ਤੇ ਤਾਂ ਹੀ ਇਹ ਡੇ ਗੱਲ ਕਰਨ। ਮੈਂ ਕਿਉਂ ਨਹੀਂ ਆਖਣ ਡਈ, ਜਿੰਨਾ ਹੋ ਗਿਆ ਹੋ ਗਿਆ ਵਾ, ਬਾਕੀ ਰਹਿਣ ਦੋ, ਫੇਰ ਵੇਖ ਲਾਂਗੇ।
ਮੰਮੀ ਤੁਸੀਂ ਤੇ ਜਾਣ ਕੇ ਕਰਦੇ ਰਹਿੰਦੇ ਹੋ, ਸਭ ਕਾਹੇ ਵਾਲੇ ਹੋ। ਕਿੰਨੇ ਤੁਹਾਡੇ ਕੋਲ ਪੈਸੇ ਆ, ਤੁਸੀਂ ਤੇ ਕੁਝ ਵੀ ਕਰਵਾ ਸਕਦੇ ਹੋ, ਪਰ ਨਾ ਤੁਸੀਂ ਆਂਦੇ ਵੀ ਕੁਛ ਮੈਂ ਕਰਨਾ ਹੀ ਨਹੀਂ ਹੈਗਾ, ਕਿਸੇ ਨੂੰ ਕਿਤੇ ਪਤਾ ਨਾ ਲੱਗ ਜੇ ਕੁਝ।
ਇੰਨੀ ਪੈਲੀ ਆ, ਇੰਨੀ ਕਮਾਈ ਦੱਸੋ ਹਾਂ ਮੈਨੂੰ ਕਿੱਥੇ ਜਾਂਦੀ ਏ?
ਕਿਤੇ ਵੀ ਨਾ ਜਾਂਦੀ, ਕਿੱਥੇ ਐ?
ਤੇ ਫਿਰ ਸਾਂਭ ਸਾਂਭ ਹੀ ਖੱਪ ਚਲੇ ਹੋ।
ਸਾਂਭ ਕੇ ਰੱਖੇ ਹੋਣਗੇ ਤੇ ਕੱਲ ਨੂੰ ਕਿਤੇ ਲੋੜੇ ਲਾਵਾਂਗੇ ਨਾ। ਤੇ ਮੇਰੀ ਸੁਣ ਗੱਲ, ਉਹ ਵੇਖ ਜਿੰਨਾ ਖਲਾਰਾ ਬਾਹਰ ਕੱਢ ਕੇ ਤੇ ਰੱਖਿਆ, ਜੇ ਕੋਈ ਹੁਣੇ ਆ ਜਾਏ ਤੇ ਕੀ ਆਖੇਗਾ?
ਮੰਮੀ, ਕਿਸੇ ਨੇ ਕੀ ਕਹਿਣਾ ਵਾ, ਸਗੋਂ ਅਗਲਿਆਂ ਨੇ ਖੁਸ਼ ਹੀ ਹੋਣਾ ਵਾ। ਇਹ ਤੁਹਾਡੀ ਸੋਚ ਵਾ ਵੀ ਕਿਸੇ ਨੇ ਸਾਨੂੰ ਕੁਝ ਕਹਿਣਾ। ਉਹਨਾਂ ਨੂੰ ਨਹੀਂ ਪਤਾ ਹੈਗਾ ਘਰ 'ਚ ਕੰਮ ਚੱਲਣ ਦਿਆ ਵਾ ਤੇ ਸਮਾਨ ਤੇ ਘਰ 'ਚ ਹੀ ਰੱਖਣਾ, ਹੁਣ ਬਾਹਰ ਥੋੜੀ ਸੁੱਟ ਦੇਣਾ ਵਾ।
ਨਹੀਂ ਚੰਗਾ ਭੈਣਾ, ਤੁਹਾਡੇ ਨਾਲ ਕਿਸੇ ਵਾਰੇ ਆ ਜਾਣਾ, ਤੁਸੀਂ ਤੇ ਅੱਗੇ ਹੀ ਜਵਾਬ ਕਰ ਕਰਕੇ ਧਰੇ ਹੁੰਦੇ ਨੇ।
ਆ ਮੰਮੀ, ਸਗੋਂ ਕੰਮ ਹੋਣ ਦਿਆ ਖੁਸ਼ ਹੋਈਦਾ ਹੁੰਦਾ ਵਾ, ਤੁਸੀਂ ਆਪ ਹੀ ਇੰਨਾ ਗੁੱਸਾ ਕਰਦੇ ਤੇ ਕਿਸੇ ਨੇ ਸਵਾਹ ਖੁਸ਼ ਹੋਣਾ ਵਾ।
ਨਹੀਂ ਖੁਸ਼ ਨੂੰ ਖੁਸ਼ ਹੀ ਆ ਮੈਂ, ਮੈਂ ਤਾਂ ਤੁਹਾਨੂੰ ਸਮਝਾਉਣ ਡਈ ਆ ਵੀ ਸਿਆਣੇ ਬਣੋ, ਖਾਣ ਲੱਗਿਆਂ ਤੇ ਖੂਹ ਖਾ ਛੜੀ ਦੇ ਨੇ।
ਮੰਮੀ, ਤੁਸੀਂ ਨਾ ਮੈਨੂੰ ਹੀ ਸਮਝਾਉਂਦੇ ਰਿਹਾ ਕਰੋ, ਮੈਂ ਤੁਹਾਡਾ ਭਾਵੇਂ ਜਿੰਨਾ ਮਰਜ਼ੀ ਕਰ ਲੈਣਾ, ਤੁਸੀਂ ਨਹੀਂ ਸਮਝਦੇ ਹੈਗੇ ਵੀ ਇਹ ਵੀ ਸਾਡੇ ਘਰ ਦਾ ਜੀ ਹੈ।
ਤੇ ਘ-
ਬਸ ਜਿਹੜੀ ਕੋਈ ਗੱਲ ਆਣ ਕੇ ਮੈਨੂੰ ਕਰੀ ਜਾਣੀ ਹੁੰਦੀ ਹੈ।
ਤੇ ਘਰ ਦਾ ਜੀ ਹੈ ਤੇ ਤਾਂ ਹੀ ਤੈਨੂੰ ਮੈਂ ਆਖਣ ਡਈ ਆ ਨਾ, ਉਹ ਦੂਜਾ ਜੀ ਵੀ ਤੇ ਤੇਰਾ ਹੀ ਹੈ ਨਾ। ਮੈਨੂੰ ਫਿਰ ਕਿਉਂ ਨਹੀਂ ਆਂਦਾ ਵੀ ਮੰਮੀ ਮੇਰੇ ਕੋਲ ਇੰਨੇ ਪੈਸੇ ਨੇ? ਮੈਂ ਕਿਹਾ ਸ਼ਾਇਦ ਤੇ ਮੇਰੇ ਕੋਲ ਓਲਾ ਰੱਖਿਆ ਹੋਵੇਗਾ ਦੋਵਾਂ ਜੀਆਂ ਨੇ।
ਮੰਮੀ, ਮੈਨੂੰ ਕੀ ਪਤਾ, ਹੋ ਸਕਦਾ ਤੁਹਾਨੂੰ ਉਹਨਾਂ ਨੇ ਉਦਾਂ ਹੀ ਕਿਹਾ ਹੋਏ। ਉਹਨਾਂ ਦੀ ਗੱਲ ਉਹਨਾਂ ਨੂੰ ਪੁੱਛਣੀ ਨਾ, ਮੈਨੂੰ ਕਾਹਦੇ ਲਈ ਦੇ ਉਹ ਪੁੱਛਣ? ਮੈਂ ਸਗੋਂ ਜੇ ਤੁਹਾਨੂੰ ਕੁਝ ਕਹਿੰਦੀ ਨਹੀਂ, ਤੁਸੀਂ ਸਗੋਂ ਜ਼ਿਆਦਾ ਭੂਏ ਚੜ੍ਹਦੇ ਹੋ।
ਚੱਲ ਜਾ ਦਫਾ ਹੋ ਜਾ ਕੇ, ਪੁੱਛ ਲਾਂਗੀ ਮੈਂ ਉਹਨੂੰ।
ਦਫਾ ਹੋ।
ਅੱਗੋਂ ਕਿੱਦਾਂ ਪੈਂਦੀ ਐ ਇਹੋ ਗੱਲ ਵੀ ਓਲਾ ਰੱਖਿਆ ਤੇ ਤਾਂ ਹੀ ਨੀ ਨਾ ਮੈਨੂੰ ਗੱਲ ਖੋਲ ਕੇ ਦੱਸਦੀ।
ਚੰਗੇ ਲਈ ਸਵੇਰੇ ਪੱਠੇ ਕੁਤਰ ਲਏ ਸੀ, ਅੱਜ ਬੱਤੀ ਸਾਰਾ ਦਿਨ ਨਹੀਂ ਆਈ ਹੈਗੀ।
ਤੁਸੀਂ ਕਿਤੇ ਇਕੱਲੇ ਗੱਲਾਂ ਕਰੀ ਜਾਣ ਡੇ ਹੋ।
ਕੱਲੇ ਗੱਲਾਂ ਕਿੱਥੇ ਕਰਨ ਡਿਆ ਵਾਂ? ਸੋਚਣ ਡਿਆ ਵੀ ਚੰਗੇ ਲਈ ਪੱਠੇ ਕੁਤਰ ਲਏ ਸੀ, ਜੇ ਨਾ ਕੁਤਰੇ ਹੁੰਦੇ ਤੇ ਅੱਜ ਵੇਖ ਲਾ ਕਿਹੜਾ ਵੇਲਾ ਹੋ ਗਿਆ ਤੇ ਬੱਤੀ ਦਾ ਪਤਾ ਹੀ ਨਹੀਂ ਵੀ ਬੱਤੀ ਛੱਡਦੀ ਹੈ ਕਿਤੇ।
ਨਹੀਂ ਚਲੋ ਚੰਗਾ ਕੀਤਾ ਜੇ। ਤੇ ਭਾਬੀ ਕਹਿਣ ਡਈ ਆ ਵੀ ਕਿੱਦਾਂ ਠਾਕਾ ਲਾਉਣਾ ਕਿ ਉਧਰ ਉਧਰ ਹੀ ਪਿਆਰ ਦੇ ਦਈਏ।
ਵੇਖੋ, ਗੱਲ ਤੇ ਉਹਨਾਂ ਦੀ ਵੀ ਠੀਕ ਹੈ ਜਿਹੜੀ ਕਰਨ ਡੇ ਆ ਵੀ ਇੱਕ ਤੇ ਦੋਵਾਂ ਧਿਰਾਂ ਦਾ ਫਾਇਦਾ ਹੋ ਜਾਊਗਾ, ਵਾਧੂ ਖਰਚੇ ਤੋਂ ਬਚ ਜਾਂਗੇ।
ਹਮ।
ਨਾਲੇ ਜਿੱਦਾਂ ਦਾ ਅੱਜਕੱਲ ਮਹਿੰਗਾਈ ਦਾ ਸਮਾਂ ਚੱਲਣ ਡਿਆ ਨਾ, ਮੈਂ ਤਾਂ ਨਾ ਵੀ ਜਿੰਨਾ ਘਰਾਂ 'ਚ ਸਿਆਣਪ ਵਰਤੀ ਜਾਊਗੀ ਨਾ, ਓਨਾ ਹੀ ਚੰਗਾ ਵਾ। ਤੇ ਇਹ ਸਭ ਤੋਂ ਵਧੀਆ ਗੱਲ ਆ ਜੇ ਇਦਾਂ ਹੋ ਜੇ ਤੇ। ਹਾਂ, ਮੁੰਡਾ ਇੱਥੇ ਹੁੰਦਾ ਤੇ ਫਿਰ ਗੱਲ ਵੱਖਰੀ, ਫਿਰ ਤੇ ਚਲੋ ਸਮਾਜ 'ਚ ਰਹਿੰਦੇ ਆ ਤੇ ਕੁਝ ਕਰਦੇ ਆ, ਚਲੋ ਕਰਨੇ ਹੀ ਪੈਂਦੇ ਆ ਜਿਹੜੇ ਘਰ ਵਿਹਾਰ ਆ।
ਮੈਂ ਤੇ ਕਹਿਣ ਡਈ ਆ, ਪਰ ਇਹ ਕਰੀ ਨਾ ਤੁਸੀਂ ਭੂਆ ਨੂੰ ਪੁੱਛ ਲੈਂਦੇ, ਭੂਆ ਨੇ ਕਹਿਣਾ ਫੇਰ ਇਹਨੇ ਚੌਧਰ ਕੀਤੀ ਆ, ਭਰਜਾਈ ਆਪਣੀ ਨੂੰ ਪੁੱਛ ਲਿਆ।
ਮੇਰਾ ਗੱਲ ਉਹ ਨਹੀਂ ਹੈ ਮਤਲਬ, ਇਹ ਤੇ ਆਪਾਂ ਹੀ ਸਲਾਹ ਡੇ ਕਰਨਾ, ਭੂਆ ਦੀ ਵੀ ਸਲਾਹ ਲੈਣੀ ਆ।
ਹਮ।
ਤੇ ਆਪਾਂ ਬਹਿ ਕੇ ਜਿਹੜੀ ਵੀ ਗੱਲ ਹੁੰਦੀ ਆ ਨਾ, ਉਹ ਭਾਬੀ ਦੀ ਸਹਿਮਤੀ ਨਾਲ ਵੀ ਤੇ ਸਾਰੇ ਦੀ ਸਲਾਹ ਨਾਲ ਕੰਮ ਕਰਨਾ ਵਾ, ਕਿਉਂਕਿ ਇਹ ਰਿਸ਼ਤਿਆਂ ਦਾ ਕੰਮ ਆ, ਕੋਈ ਖੇਤ ਦਾ ਜਾਂ ਗਾਜਰ ਮੂਲੀ ਦਾ ਕੰਮ ਤੇ ਹੈ ਨਹੀਂ ਆ ਕਿ ਜਾਂ ਵੀ ਕੋਈ ਗੱਲ ਨਹੀਂ ਅੱਜ ਨਹੀਂ ਤੇ ਭਲਕੇ ਨਵਾਂ ਪੁਰਾਣਾ। ਇਹ ਤੇ ਜ਼ਿੰਦਗੀ ਭਰ ਦਾ ਕੰਮ ਆ, ਆਪਾਂ ਹੌਸਲੇ ਨਾਲ ਕਰਨਾ ਵਾ।
ਤਾਂ ਜੇ ਤੇ ਮੈਂ ਕਹਿਣ ਡਈ ਆ ਵੀ ਉਹਨਾਂ ਜਾਣਾ ਵੀ ਆ।
ਚਲੋ ਤੁਸੀਂ ਏਦਾਂ ਕਰੋ ਹਾਂ, ਫੁਲਕਾ ਪਾਣੀ ਕਰੋ ਤਿਆਰ, ਤੇ ਫਿਰ ਭਾਬੀ ਹੁਣੀ ਇੱਥੇ ਹੀ ਆ, ਆਪਾਂ ਬਾਅਦ ਚ ਬਹਿ ਕੇ ਜਿੱਦਾਂ ਵੀ ਆ ਜਿਹੜੀ ਵੀ ਗੱਲ ਆ ਉਸ ਹਿਸਾਬ ਨਾਲ ਕਰ ਲਾਂਗੇ।
ਚਲੋ ਕੋਈ ਗੱਲ ਨਹੀਂ।
ਤੇ ਨਾਲੇ ਉਹ ਵੀ ਸਿਆਣੇ ਨੇ, ਉਹਨਾਂ ਨੇ ਵੀ ਜੋ ਗੱਲ ਦੱਸੀ ਆ ਉਹ ਸਹੀ ਕੀਤੀ ਆ, ਉਸ ਹਿਸਾਬ ਨਾਲ ਆਪਾਂ ਤੁਰ ਪੈਂਦੇ ਅੱਗੇ।
ਚਲੋ ਕੋਈ ਗੱਲ ਨਹੀਂ।
ਪਿੰਦਰ।
ਆ ਮੰਮੀ, ਨਿਸਰੀ ਜਿਹੜੀ ਪਾਲਕ ਆ, ਮੈਂ ਕਿਹਾ ਉੱਤੋਂ ਤੋੜ ਨਾ ਛੜਾ ਹਨਾ, ਆ ਹੋਰ ਤਰ੍ਹਾਂ ਦੀ ਹੋਈ ਏ।
ਆਹੋ ਤੋੜ ਛੜ। ਆਹੋ ਇਹ ਤੇ ਗੱਲ ਹੈ ਹੀ ਹੈ, ਪੱਤਾ ਪੱਤਾ ਹੋਏ ਤੇ ਵਾਵਾ ਹੁੰਦੀ ਨਿਖਾਰ ਜਈ।
ਆ ਨਾ ਕੱਲ ਕੱਟੀ ਖੁੱਲ ਗਈ ਤੇ ਕਿੰਨੀ ਖਾ ਗਈ ਏ।
ਤੇ ਉਹਨੂੰ ਬੰਨ ਕੇ ਰੱਖਿਆ ਕਰ ਮੇਰਾ ਪੁੱਤਰ, ਜਰਾ ਕਰ ਨਾ ਰੱਸੇ ਨੂੰ ਵਲ ਦੇ ਕੇ ਰੱਖਿਆ ਕਰ।
ਮੰਮੀ ਹੈ ਤੇ ਬੱਧੀ ਸੀ, ਪਤਾ ਨਹੀਂ ਕਿੱਦਾਂ ਖੁੱਲ ਗਈ।
ਤੇ ਪਿੰਦਰ, ਮੈਂ ਤੈਨੂੰ ਕੋਈ ਗੱਲ ਆਖਣੀ ਹੈ।
ਹਾਂਜੀ ਮੰਮੀ, ਦੱਸੋ।
ਫੋਨ ਕਿੱਥੇ ਆ ਪਿੰਦਰ ਤੇਰਾ?
ਫੋਨ ਤੇ ਮੰਮੀ ਆਖੇ ਕੋਲ ਹੀ ਏ।
ਤੇ ਨਾ ਲਵ ਨੂੰ ਲਾ ਜਰਾ ਕੁ।
ਕੰਮ ਏ ਕੋਈ?
ਨਹੀਂ, ਕੰਮ ਤੇ ਕੋਈ ਨੀ ਗੀ, ਕਿੰਨੇ ਦਿਨ ਹੋ ਗਏ ਨੇ ਉਹਦਾ ਕਦੀ ਫੋਨ ਨਹੀਂ ਆਇਆ, ਤੇ ਮੈਂ ਕਿਹਾ ਚੱਲ ਮੈਂ ਪੁੱਛਣੀ ਆ ਰਾਜੀ ਬਾਜੀ।
ਮੰਮੀ ਮੇਰੀ ਸੁਣੋ ਗੱਲ, ਇਹ ਨਾ ਹੋਵੇ ਜਿੰਨੇ ਕੁ ਪੈਸੇ ਲੱਗੇ ਤੁਸੀਂ ਉਹਦੇ ਕੋਲ ਮੰਗਣ ਡੈ ਪਓ।
ਹੂੰ। ਨਹੀਂ ਪਿੰਦਰ, ਮੈਂ ਐਡੀ ਨਿਆਣੀ ਵੀ ਨਹੀਂ ਹੈਗੀ, ਮੈਂ ਉਹਦੇ ਕੋਲੋਂ ਕਿਉਂ ਮੰਗਣੇ ਨੇ?
ਮੰਮੀ ਮੈਨੂੰ ਪਤਾ ਨਾ ਤੁਹਾਡਾ।
ਨਹੀਂ ਨਹੀਂ, ਮੈਂ ਨਹੀਂ ਮੰਗਣੇ, ਮੈਂ ਤੇ ਬਸ ਇਹੋ ਰਾਜੀ ਬਾਜੀ ਪੁੱਛਣੀ ਹੈ ਵੀ ਕਿਉਂ ਨਹੀਂ ਫੋਨ ਤੇਰਾ ਕਿੰਨੇ ਦਿਨ ਹੋ ਗਏ ਨੇ ਕੀਤਾ, ਚੱਲ ਅੱਜ ਮੈਂ ਹੀ ਕਰਕੇ ਪੁੱਛ ਲੈਨੀ ਆ।
ਮੰਮੀ ਮੈਂ ਕੱਲ ਕੀਤਾ ਸੀ ਉਦਾਂ, ਚਲੋ ਮੈਂ ਤੁਹਾਡੇ ਨਾਲ ਗੱਲ ਨਹੀਂ ਕੀਤੀ, ਮੈਨੂੰ ਚੇਤਾ ਨਹੀਂ ਰਿਹਾ ਦੱਸਣ ਦਾ।
ਅੱਛਾ, ਤੇ ਫਿਰ ਤੂੰ ਮੈਨੂੰ ਦੱਸਣਾ ਸੀ ਨਾ।
ਉਹ ਦੱਸਣ ਤੇ ਡਿਆ, ਨਹੀਂ ਚੇਤਾ ਰਿਹਾ। ਮੈਂ ਉਹਦੇ ਨਾਲ ਗੱਲ ਕਰਨ ਡਿਆ, ਮੈਂ ਕਿਹਾ ਵੀ ਰੰਗ ਕਰਾਉਣ ਡਏ ਆ ਡਰਾਇੰਗ ਰੂਮ ਨੂੰ, ਤਾਂ ਬੜਾ ਖੁਸ਼ ਹੋਇਆ, ਆਂਦਾ ਕਰਾ ਦੇਗਾ ਸਾਰਾ ਹੀ।
ਹਾਂ। ਅੱਛਾ ਅੱਛਾ।
ਤਾਂ ਮੈਂ ਕਿਹਾ ਚੱਲ ਕੋਈ ਨਹੀਂ ਵੇਹਨੇ ਆ।
ਹੂੰ।
ਉਹ ਤਾਂ ਚਲੋ ਹੁਣ ਤੁਸੀਂ ਨਹੀਂ ਮੰਨੇ, ਤੇ ਚੰਗੀ ਚੰਗੀ ਗੱਲ ਕਰਿਓ ਮੰਮੀ।
ਨਹੀਂ, ਮੈਂ ਚੰਗੀ ਚੰਗੀ ਕਰਾਂਗੀ।
ਮੰਮੀ ਕਿਉਂ ਵੀ ਹੁਣ ਨਿਆਣੇ ਵੀ ਸਕੂਲੇ ਜਾਂਦੇ ਨੇ, ਰੋਜ਼ ਜਾਂਦੀ ਏ, ਤੇ ਗਾਂ ਕਵਲ ਦਾ ਵੀ ਸੋਚਣਾ ਕੁਝ ਉਹਨਾਂ ਨੇ, ਫਿਰ ਆਪਣਾ ਘਰ ਬਾਹਰ ਦਾ ਵੀ ਵੇਖਣਾ ਹੁੰਦਾ ਵਾ।
ਆਹੋ ਪਿੰਦਰ, ਉਹ ਤੇ ਮੈਨੂੰ ਪਤਾ ਹੀ ਏ। ਨਹੀਂ ਨਹੀਂ, ਤੂੰ ਫੋਨ ਲਾ, ਮੈਂ ਕੋਈ ਗੱਲ ਨਹੀਂ ਇਹੋ ਜਿਹੀ ਕਰਦੀ।
ਖਰਚੇ ਖਰਚੇ ਅੱਗੇ ਬੜੇ ਮੰਮੀ ਘਰਾਂ ਚ ਹੁੰਦੇ ਨਿੱਕੇ ਨਿੱਕੇ, ਤੁਹਾਨੂੰ ਪਤਾ ਹੀ ਆ, ਆਪਣੇ ਕੋਲ ਇੰਨੀ ਪੈਲੀ ਤੇ ਤਾਂ ਵੀ ਕੀ ਕੁਝ ਬਣ ਡਿਆ ਏ, ਤੇ ਅਗਲੇ ਹਨਾ ਕਿੱਦਾਂ ਗੁਜ਼ਾਰਾ ਕਰਦੇ ਹੋਣਗੇ।
ਨਹੀਂ ਪਿੰਦਰ,
ਆ ਲਓ ਫੜੋ, ਕਰੋ ਤੁਸੀਂ, ਆ ਲਓ।
ਚੱਲ ਜਾ ਹੁਣ ਤੂੰ ਕਿ ਮੈਨੂੰ ਫੋਨ ਲਾ ਕੇ ਦਿੱਤਾ ਤੇ ਕੋਲ ਹੀ ਖਲੋ ਰਹਿਣਾ ਮੈਂ।
ਉਹ ਚੁੱਕ ਲਿਆਉਣਾ ਜੇ, ਕਰੋ ਗੱਲ ਉਹਦੇ ਨਾਲ।
ਪਿੰਦਰ ਦਾ ਫੋਨ ਆ ਗਿਆ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾ ਲਵ, ਕੀ ਹਾਲ ਹੈ?
ਵਧੀਆ ਭੂਆ ਜੀ, ਠੀਕ ਠਾਕ, ਤੁਸੀਂ ਸੁਣਾਓ ਫਿਰ ਘਰ ਲੱਗੇ ਫਿਰ ਰੰਗ ਰੋਗਨ ਚੱਲਣ ਡਿਆ ਕੰਮ ਪੂਰਾ?
ਹਾਂ, ਚੱਲਣ ਡਿਆ ਲਵ।
ਐ ਰੌਣਕਾਂ ਵੱਜੀਆਂ ਨੇ ਪੂਰੀਆਂ ਹੈ।
ਆਹੋ ਇਹ ਤੇ ਗੱਲ ਹੈ ਹੀ ਹੈ।
ਹੋਰ ਮੇਰੇ ਵੀਰ ਦੀ ਸੁਣਾਓ, ਪਿੰਦਰ ਠੀਕ ਠਾਕ ਆ, ਭਾਬੀ ਹੁਣੀ?
ਹਾਂ ਠੀਕ ਠਾਕ, ਸਭ ਠੀਕ ਠਾਕ ਨੇ। ਤੇ ਮਾਰੀ ਕਿਤੇ ਗੇੜਾ।
ਮੈਂ ਤਾਂ ਨਾ ਸਗੋਂ ਤੁਸੀਂ ਆ ਜਾਂਦੇ ਪਹਿਲਾਂ।
ਚਲੋ ਕੋਈ ਨੀ, ਫਿਰ ਅਸੀਂ ਆ ਜਾਂਗੇ ਜੇ ਨਹੀਂ ਤੁਹਾਡਾ ਟਾਈਮ ਹੈਗਾ ਤੇ।
ਅੱਜ ਤੇ ਭੂਆ ਜੀ ਘਰ ਆਏ ਨੇ ਪ੍ਰਾਹੁਣੇ, ਉਹ ਗੁਰਲੀਨ ਦੀ ਨਾ ਭਾਬੀ ਆਏ ਸੀ। ਆ ਵਾਹਵਾ ਦਿਨ ਤੋਂ ਵੀ ਕਹਿੰਦੇ ਸੀ ਆਉਣ ਆਉਣ ਤੇ ਅੱਜ ਫਿਰ ਉਹ ਆ ਹੀ ਗਏ ਸੀ। ਹੁਣ ਤਾਂ ਉਹਨਾਂ ਨਾਲ ਹੀ ਰੁੱਝੇ ਆ, ਤੇ ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ, ਬਾਕੀ ਜਿੱਦਾਂ ਕਹੋਗੇ ਉਦਾਂ ਹੀ ਕਰ ਲਾਂਗੇ।
ਚੱਲ ਕੋਈ ਨੀ, ਜੇ ਪ੍ਰਾਹੁਣੇ ਆਏ ਨੇ ਤੇ ਲਵ ਕਿਸੇ ਦਿਨ ਮੇਰੇ ਨਾਲ ਸ਼ਹਿਰ ਜਾਏਗਾ?
ਭੂਆ ਜੀ ਚੱਲ ਤੇ ਫਿਰਾਂਗੇ, ਤੇ ਕੋਈ ਕੰਮ ਹੀ ਜ਼ਰੂਰੀ?
ਆਹੋ ਕੰਮ ਤੇ ਹੈ ਲਵ, ਪਰ ਉੱਥੇ ਜਾ ਕੇ ਤੈਨੂੰ ਮੈਂ ਦੱਸਾਂਗੀ।
ਜਿਹੜਾ ਐਸਾ ਕਿਹੜਾ ਕੰਮ ਆ ਭੂਆ ਜੀ ਜਿਹੜਾ ਤੁਸੀਂ ਫੋਨ ਤੇ ਨਹੀਂ ਦੱਸਿਆ ਜਾਣਾ, ਮਿਲ ਕੇ ਦੱਸਿਆ ਜਾਣਾ?
ਵੇ ਨਹੀਂ, ਉਹ ਵੀ ਕੋਈ ਕੰਮ ਹੁੰਦਾ ਹੀ ਹੈ, ਤੈਨੂੰ ਉੱਥੇ ਹੀ ਦੱਸਾਂਗੀ ਜਦੋਂ ਟਾਈਮ ਆਏਗਾ।
ਚਲੋ ਕੋਈ ਗੱਲ ਨਹੀਂ, ਕਰ ਦਿਓ ਹੁਕਮ, ਜਿੱਦਣ ਵੀ ਤੁਸੀਂ ਕਹੋਗੇ ਉਦਣ ਹੀ ਮੈਂ ਹਾਜ਼ਰ ਹੋ ਜਾਵਾਂਗਾ ਜੀ।
ਚੱਲ ਠੀਕ ਹੈ।
ਹਾਂ ਚਲੋ ਠੀਕ ਹੈ ਫਿਰ ਭੂਆ ਜੀ। ਹਾਂਜੀ ਚੰਗਾ ਜੀ।
ਲੈ ਮੇਰਾ ਵੀ ਦਿਮਾਗ ਵੇਖ ਲਾ, ਭੂਆ ਦਾ ਫੋਨ ਆਇਆ ਵੀ ਸਹੀ ਤੇ ਇਹਨਾਂ ਨਾਲ ਕਰ ਹੀ ਲੈਣੀ ਰਿਸ਼ਤੇ ਬਾਰੇ ਗੱਲ ਜਿਹੜੀ ਕੋਈ ਨਹੀਂ ਹਾਲ। ਪਰ ਇੱਕ ਗੱਲੋਂ ਚੰਗਾ ਵੀ ਹੋ ਗਿਆ, ਕਿਉਂਕਿ ਉਦਾਂ ਭੂਆ ਨੇ ਫੇਰ ਕਹਿਣਾ ਇਹਨੇ ਫਾਰਮੈਲਿਟੀ ਪੂਰੀ ਕਰਤੀ ਹੈ ਜੇ ਫੋਨ ਕੀਤਾ ਤੇ। ਜਾ ਕੇ ਆਵਾਂਗੇ ਤੇ ਬਹਿ ਕੇ ਗੱਲ ਕਰਾਂਗੇ।
ਗੁਰਲੀਨ, ਮੇਰੀ ਗੱਲ ਸੁਣ।
ਹਾਂਜੀ, ਦੱਸੋ ਭਾਬੀ ਜੀ।
ਇਹ ਨਾ ਮੈਂ ਸੂਟ ਲਿਆਂਦੇ ਲੋਹੜੀ ਦੇ।
ਇਹ ਕਾਹਤੋਂ ਭਾਬੀ ਜੀ ਤੁਸੀਂ ਖੇਚਲ ਕੀਤੀ? ਮੂੰਗਫਲੀ, ਰੋੜੀਆਂ, ਗੱਚਕ ਲੈਣ ਤੇ ਆਂਦੀ ਸੀ ਨਿਆਣਿਆਂ ਵਾਸਤੇ।
ਨਹੀਂ ਗੁਰਲੀਨ, ਮੰਮੀ ਕਹਿੰਦੇ ਸੀ ਕਿ ਬਾਅਦ ਚ ਕੀ ਪਤਾ ਸਾਡੇ ਕੋਲ ਗੇੜਾ ਵੱਜਣਾ ਕਿ ਨਹੀਂ ਵੱਜਣਾ। ਚੱਲ ਕੱਪੜੇ ਵੀ ਤੂੰ ਹੀ ਲੈ ਜਾ, ਤੇ ਇਹ ਤੇਰਾ ਸੂਟ ਆ, ਆ ਭਾਜੀ ਦਾ ਸੂਟ ਤੇ ਨਾਲ ਪੱਗ ਹੈ, ਤੇ ਇਹ ਹੈਗਾ ਵਾ ਕਵਲ ਦਾ ਸੂਟ, ਤੇ ਇਹ ਬੱਚਿਆਂ ਦਾ ਦੋ ਹਜ਼ਾਰ ਰੁਪਇਆ ਈ।
ਤੂੰ ਰਹਿਣ ਦੋ ਭਾਬੀ ਜੀ, ਆ ਆ ਤਾਂ ਤੁਸੀਂ ਐਵੇਂ ਖੇਚਲ ਕੀਤੀ, ਕੱਪੜੇ ਤੁਸੀਂ ਲੈ ਜਾਓ।
ਨਹੀਂ ਨਹੀਂ ਗੁਰਲੀਨ, ਏਦਾਂ ਨਹੀਂ ਕਰੀਦਾ ਹੁੰਦਾ। ਆ ਫੜ ਪੈਸੇ, ਏਦਾਂ ਨਹੀਂ ਕਰਨੀ।
ਚੰਗੇ ਨਹੀਂ ਲੱਗੀਦਾ ਭਾਬੀ ਜੀ, ਫਿਰ ਕੀ ਹਰ ਸਾਲ ਤੁਸੀਂ ਦਿੰਦੇ ਤੇ ਸਹੀ ਹੋ।
ਹਾਂ ਕੋਈ ਨਹੀਂ, ਧੀਆਂ ਨੂੰ ਦਿੰਦੇ ਹੀ ਚੰਗੇ ਲੱਗੀਦਾ ਵਾ, ਅਸੀਂ ਕਿਹੜਾ ਰੋਜ਼-ਰੋਜ਼ ਧੀਆਂ ਨੂੰ ਦੇਣਾ ਹੁੰਦਾ ਵਾ। ਗੁਰਲੀਨ, ਸਾਲ ਬਾਅਦ ਹੀ ਤੇ ਦਿਨ ਆਉਂਦਾ ਆ, ਤੇ ਅਸੀਂ ਅੱਜ ਪੱਜ ਨਾਲ ਹੀ ਤੇ ਦਿੱਤੇ ਜਾਂਦੇ ਨੇ, ਓਦਾਂ ਕਿਉਂ ਨਹੀਂ ਅਸੀਂ ਰੋਜ਼-ਰੋਜ਼ ਦਿੰਦੇ?
ਭਾਬੀ ਜੀ, ਤੁਸੀਂ ਤੇ ਕਹਿਣ ਡਏ ਹੋ ਨਾ, ਲਵ ਨੇ ਮੈਨੂੰ ਵੇਖਿਓ ਕਿੱਦਾਂ ਗੁੱਸੇ ਹੋਣਾ ਵਾ।
ਕੋਈ ਗੁੱਸੇ ਨਹੀਂ ਹੁੰਦਾ, ਉਹਨੂੰ ਨਹੀਂ ਪਤਾ ਕਿ ਧੀਆਂ ਨੂੰ ਪਿਆਰ ਦੇਈਦਾ ਹੁੰਦਾ ਵਾ। ਕੋਈ ਗੁੱਸੇ ਨਹੀਂ ਹੁੰਦਾ। ਆਹ ਸਾਰਾ ਰ- ਸਮਾਨ ਰੱਖ ਲਾ ਤੇ ਉਹਨਾਂ ਨੂੰ ਦੇ ਦੀ ਤੇ ਦਿਖਾ ਵੀ ਦੇਈ।
ਕੋਈ ਗੱਲ ਨੀ, ਮੈਂ ਭਾਬੀ ਜੀ ਦਿਖਾ ਦਾਂਗੀ, ਤਾਂ ਆ ਪੈਸੇ ਨਾ ਤੁਸੀਂ ਰੱਖ ਲਓ ਨਿਆਣਿਆਂ ਦੇ।
ਨਹੀਂ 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 ਨਹੀਂ, ਏਦਾਂ ਨਹੀਂ ਕਰੀਦਾ ਗੁਰਲੀਨ। ਨਾਲੇ ਮੰਮੀ ਕਹਿੰਦੇ ਸੀ ਕਿ ਉਹਨਾਂ ਨੂੰ ਕਹੀਂ ਕਿ ਲੋਹੜੀ ਤੋਂ ਪਹਿਲਾਂ ਪਹਿਲਾਂ ਇੱਕ ਗੇੜਾ ਮਾਰ ਜਾਣ, ਮੈਨੂੰ ਮਿਲ ਜਾਣ। ਠੰਡ ਕਰਕੇ ਹੁਣ ਨਿਕਲਿਆ ਤਾਂ ਜਾਂਦਾ ਨਹੀਂ ਕਿਸੇ ਕੋ। ਚੱਲ ਗੁਰਲੀਨ, ਫਿਰ ਮੈਂ ਤੇ ਹੋ ਚੱਲੀ ਆ, ਤੇ ਤੁਸੀਂ ਲੋਹੜੀ ਤੋਂ ਪਹਿਲਾਂ ਪਹਿਲਾਂ ਆਇਓ ਜ਼ਰੂਰ।
ਆਵਾਂਗੇ ਭਾਬੀ ਜੀ, ਆਉਣਾ ਕਿਉਂ ਨਹੀਂ ਆ, ਮੇਰਾ ਤਾਂ ਆਪ ਬੜਾ ਜੀ ਕਰਦਾ ਸੀ ਉਹਨੂੰ ਛੋਟੇ ਜਿਹੇ ਨੂੰ ਵੇਖਣ ਨੂੰ।
ਗੁਰਲੀਨ, ਜਦੋਂ ਗੁਰਨਵਾਜ ਤੇਰੀ ਫੋਟੋ ਵੇਖ ਲੈਂਦਾ ਵਾ ਨਾ ਫੋਨ ਤੇ, ਉਦੋਂ ਹੀ ਸਾਰਿਆਂ ਨੂੰ ਕਰਦਾ ਫਿਰਦਾ, ਮੇਰੀ ਭੂਈ ਮੇਰੀ ਭੂਈ। ਉਹਨੂੰ ਹੁਣ ਸਾਰਾ ਪਤਾ ਲੱਗ ਗਿਆ ਕਿ ਮੇਰੀ ਭੂਈ ਕਿਹੜੀ ਆ।
ਹੋਰ ਭਾਬੀ, ਉਹਨੂੰ ਆਪਣੇ ਜੀਆਂ ਦਾ ਨਹੀਂ ਪਤਾ ਲੱਗਣਾ ਤੇ ਹੋਰ ਲੱਗਣਾ ਕਿਹਦਾ ਵਾ।
ਹਾਂ ਇਹ ਤੇ ਗੱਲ ਹੈਗੀ ਆ ਗੁਰਲੀਨ। ਤੇ ਨਾਲੇ ਇਦਾਂ ਕਰਕੇ ਹੁਣ ਤੂੰ ਆਹ ਸਮਾਨ ਆਪਣਾ ਰੱਖ ਲੈ, ਤੇ ਨਾਲੇ ਹੁਣ ਜਦੋਂ ਤੁਸੀਂ ਮਿਲਣ ਆਓਗੇ ਤੁਹਾਡੀ ਜੋ ਵੀ ਸਲਾਹ ਹੋਊਗੀ ਅਸੀਂ ਉੱਥੇ ਕਰ ਲਾਂਗੇ।
ਕੋਈ ਗੱਲ ਨੀ ਭਾਬੀ ਜੀ, ਦੱਸ ਦਾਂਗੇ ਤੁਹਾਨੂੰ।
ਹਾਂਜੀ।
ਪੱਕ ਗਈ ਰੋਟੀ?
ਹਾਂਜੀ, ਪੱਕ ਗਈ ਹੈ।
ਪਾ ਲਾਂ ਮੈਂ ਆਪਣੇ ਲਈ ਫਿਰ?
ਹਾਂਜੀ, ਖਾ ਲਓ।
ਮੈਂ ਅੱਧਾ ਇੱਕ ਗੱਲ ਵੇਖੀ- ਸੋਚਣ ਡਿਆ ਵਾਂ ਤੇ ਵੇਖ ਲੈ ਥੋੜਾ ਜਿਹਾ ਕੰਮ ਕਰਾਇਆ ਤੇ ਕਿੱਦਾਂ ਹਨਾ ਘਰ ਦੀ ਲੁੱਕ ਚੇਂਜ ਹੋਈ।
ਹਾਂਜੀ। ਹੂੰ ਤੇ ਰਸੋਈ ਵੇਖੋ ਹਾਂ ਕਿੰਨੀ ਸੋਹਣੀ ਲੱਗਣ ਦੀ ਆ। ਮੇਰਾ ਤੇ ਇੱਥੇ ਖਲਾਰਾ ਪਾਉਣ ਨੂੰ ਦਿਲ ਹੀ ਨਹੀਂ ਕਰਨ ਦਿਆ।
ਉਹੀ ਤੇ ਗੱਲ। ਚੱਲ ਇਹ ਆ ਵੀ ਬੰਦਾ ਹੌਲੀ ਹੌਲੀ ਹਨਾ ਲੱਗਾ ਰਹੇ, ਕਰਦਾ ਰਹੇ ਤੇ ਆਪੇ ਸਾਰੇ ਕੰਮ ਹੋਈ ਜਾਂਦੇ ਨੇ।
ਹਾਂਜੀ। ਪਰ ਇਹ ਕਿ ਸੋਹਣੀ ਲੱਗਣ ਦੀ ਓਦਾਂ ਹੁਣ ਭਾਂਡੇ ਭੁੰਡੇ ਵੇਖ ਲਓ, ਉਹ ਟੰਗੇ ਨਾ ਕਿੰਨੇ ਵਧੀਆ ਲੱਗਣ ਦੇ, ਏਦਾਂ ਲੱਗਦੇ ਜਿੰਨੀ ਖੁੱਲੀ ਜੀ ਹੁੰਦੀ ਆ।
ਲੈ ਨਵਦੀਪ। ਹੂੰ।
ਪਹਿਲਾਂ ਇੱਥੇ ਸਮਾਨ ਪੂਰਾ ਨਹੀਂ ਸੀ ਆਉਂਦਾ ਤੇ ਹੁਣ ਥੱਲੋਂ ਵੇਖੋ ਸਾਰੀ ਸਫਾਈ ਹੋ ਗਈ ਹੈ।
ਬਿਲਕੁਲ ਲੈ, ਏਦਾਂ ਫਿਰ ਪਤਾ ਲੱਗਦਾ ਨਾ ਵੀ ਪੈਸੇ ਲੱਗੇ ਨੇ।
ਅੱਜ ਮੈਂ ਰੋਟੀਆਂ ਇੱਥੇ ਹੀ ਪਕਾ ਲਈਆਂ ਵਾ। ਮੈਂ ਕਿਹਾ ਮੰਮੀ ਨੂੰ ਮੈਂ ਜਿੰਨਾ ਸਗੋਂ ਮੰਨਦੀ ਨਾ ਉਹਨਾਂ ਦੀ ਗੱਲ, ਉਹ ਸਗੋਂ ਜ਼ਿਆਦਾ ਸਿਰ ਤੇ ਚੜ੍ਹਦੇ ਨੇ।
ਤੂੰ ਕਰਿਆ ਕਰ, ਥੋੜੀ ਜਿਹੀ ਆਪਣੀ ਮਰਜ਼ੀ ਵੀ ਕਰਿਆ ਕਰ।
ਤੇ ਹੋਰ ਜਿੰਨੀਆਂ ਉਹਨਾਂ ਦੀ ਮੰਨੀ ਜਾਣ, ਫਿਰ ਉਹਨੀਆਂ ਜ਼ਿਆਦਾ ਉਹ ਹਕੂਮਤਾਂ ਚਲਾਉਂਦੇ ਨੇ।
ਤੇ ਹੋਰ।
ਅੱਜ ਮੈਂ ਇੱਥੇ ਹੀ ਸਾਰਾ ਕੰਮ ਕੀਤਾ ਵਾ, ਬੜਾ ਦੇਰ ਰੌਲਾ ਪਾਉਣ, ਮੈਂ ਕਿਹਾ ਕੋਈ ਨਹੀਂ ਪਾਈ ਜਾਓ ਫਿਰ।
ਇਹ ਦਹੀਂ ਨਹੀਂ ਹੈਗਾ?
ਦਹੀਂ ਹੈਗਾ ਜੇ, ਆ ਵੇਖੋ ਰੱਖਿਆ ਮੈਂ ਕੱਢ ਕੇ ਬਾਹਰ ਫ੍ਰਿਜ ਚੋਂ, ਉਹ ਪਿਆ ਜੇ।
ਯਾਰ ਫਰਿੱਜ ਚ ਭਾਵੇਂ ਨਾ ਰੱਖਦੀ ਹੋਣ, ਠੰਡਾ ਬੜਾ ਹੋ ਜਾਂਦਾ ਫਰਿੱਜ ਚ।
ਉਹ ਨਾ ਪਹਿਲਾਂ ਗਰਮ ਹੀ, ਤੁਹਾਨੂੰ ਪਤਾ ਹੁਣ ਸਿਆਲ ਵਾ ਨਾ, ਸਿਆਲ ਵਿੱਚ ਫਿਰ ਜੰਮਦਾ ਨਹੀਂ ਹੈਗਾ, ਥੋੜਾ ਗਰਮ ਗਰਮ ਨੂੰ ਲਾਉਣਾ ਪੈਂਦਾ ਵਾ ਤੇ ਫ੍ਰਿਜ 'ਚ ਰੱਖਣਾ ਹੀ ਪੈਂਦਾ ਜੀ।
ਹੂੰ ਹੂੰ ਹੂੰ। ਚਲੋ।
ਦਹੀਂ ਤੇ ਵੇਖੋ ਮੱਖਣ ਹੀ ਬਣਿਆ ਵਾ।
ਹੁਣ ਦੁੱਧ ਮੱਝ ਦਾ ਵਾਹਵਾ ਸੰਘਣਾ ਨਾ।
ਹਾਂਜੀ। ਮੰਮੀ ਨੂੰ ਵੀ ਫੜਾ ਦਿਓ ਰੋਟੀ, ਮੂੰਹ ਬਣਾ ਕੇ ਬੈਠੇ ਜੇ ਉਹ।
ਪਹਿਲਾਂ ਮੰਮੀ ਨੂੰ ਨਾ ਫੜਾਵਾਂ?
ਉਹਨਾਂ ਨੂੰ ਫੜਾਓ ਆਹੋ ਪਹਿਲਾਂ। ਮੇਰੇ ਨਾਲ ਗੁੱਸੇ ਹੋਏ ਨੇ ਵੀ ਕਿਹੜੀ ਗੱਲੋਂ ਦਈ ਆ ਇੱਥੇ ਕੰਮ ਕਰਨ।
ਉਹਨਾਂ ਪਤਾ ਨਹੀਂ। ਅੱਛਾ।
ਹੋਰ ਅੱਜ ਮੈਂ ਜਵਾਬ ਚ ਦਿੱਤਾ ਵਾ ਨਾ ਥੋੜਾ ਜਿਹਾ।
ਦਹੀਂ ਖਾਣਗੇ ਕਿ ਨਹੀਂ ਉਹ?
ਤੇ ਲੈ ਲੈਂਦੇ ਨੇ, ਦੇ ਆਓ ਉਹਨਾਂ ਨੂੰ।
ਚਲੋ, ਖਾ ਰੱਖਾਂ ਫੁਲਕੇ ਦੋ ਕੁ। ਦੋ ਹੀ ਰੱਖੀ ਗਰਮ ਗਰਮ।
ਆ ਲਓ।